ਲਓ ਜੀ ਮਿੱਤਰੋ, ਜਿਹੜੇ ਖਾਣ ਪੀਣ ਦੇ ਸ਼ੌਕੀਨ ਆ ਨਾ ਬਾਈ, ਉਹ ਬਾਈ ਆ ਸ਼ੇਰੂ ਫਾਸਟ ਫੂਡ ਵੀਰ ਆ, ਇਹ ਫਾਸਟ ਫੂਡ ਵਾਲਾ। ਇਹ ਵੈਜ ਵੀ ਬਣਾਉਂਦਾ, Non veg ਵੀ ਬਣਾਉਂਦਾ ਤੇ ਸਪੈਸ਼ਲ ਦਿਨਾਂ ਦੇ ਵਿੱਚ ਇਹਦੇ ਸਪੈਸ਼ਲ ਬੱਕਰਾ ਵਗੈਰਾ ਵੀ ਹੁੰਦਾ। ਤੇ ਉੱਦਾਂ ਦਾ ਇਹ ਕੋਲ ਰਾਜਮਾਂਹ ਵੈਜ ਦੇ ਵਿੱਚ, ਠੀਕ ਆ, veg sandwich, cream chicken roll, egg roll, ਠੀਕ ਆ, ਬਾਰਬੀਕਿਊ ਵੀਰ ਕੋਲ ਆਪਦਾ ਵਾ ਸਾਰਾ ਕੁਛ ਸਿਸਟਮ। ਰਾਜਮਾਂਹ ਚਾਵਲ, ਕੜ੍ਹੀ ਚਾਵਲ 30 ਰੁਪਏ, ਚਿਕਨ ਚਾਵਲ 70 ਰੁਪਏ। ਇਹ ਹੈਗਾ ਵੀਰ ਜਿਹੜੀ ਆਪਣੀ ਤਹਿਸੀਲ ਰੋਡ ਆ, ਜਿਹੜਾ ਆਪਣਾ ਪਰੇ ਵੱਡਾ, ਜਦੋਂ ਆਪਾਂ ਰਾਏਕੋਟ ਰੋਡ ਵੱਲ ਨੂੰ ਆਉਂਦੇ ਹਾਂ, ਆਪਾਂ ਪੁਲ ਚੜ੍ਹਨਾ ਨਹੀਂ ਹੈ। ਗੌਰਮੈਂਟ ਸਕੂਲ ਦੇ ਕੋਲ ਜਿਹੜਾ ਹੈਗਾ ਨਾ ਜਿਹੜਾ ਪੁਲ, ਗੌਰਮੈਂਟ ਸਕੂਲ ਲੰਘ ਕੇ ਪੁਲ ਆਉਂਦਾ, ਕੋਲ ਹੀ ਚਰਚ ਆ, ਉਹ ਆਪਾਂ ਪੁਲ ਚੜ੍ਹਨਾ ਨਹੀਂ, ਉਹ ਥੱਲੜੇ ਪਾਸੇ ਦੀ ਆ ਜਾਣਾ ਵਾ ਸਿੱਧਾ ਫਾਟਕਾਂ ਵਾਲੇ ਪਾਸੇ ਨੂੰ। ਇੱਥੇ ਵੀਰ ਹੈਗਾ ਸ਼ੇਰੂ, ਠੀਕ ਆ, ਵੀਰ ਹੋਮ ਡਿਲੀਵਰੀ ਵੀ ਕਰਦਾ। ਇਹ ਨਾ ਆਪਾਂ ਫੁੱਲ ਡਿਟੇਲ ਗੱਲਬਾਤ ਕਰਦੇ ਹਾਂ। ਜੇ ਆਪਾਂ ਰਾਏਕੋਟ ਰੋਡ ਤੋਂ ਆਵਾਂਗੇ, ਪੁਲ ਚੜ੍ਹਿਆ ਹੋਣਾ ਵਾ ਉੱਧਰੋਂ, ਰਾਏਕੋਟ ਰੋਡ ਤੋਂ, ਜਾਣੀ ਕਿ ਝਾਂਸੀ ਰਾਣੀ ਚੌਂਕ ਦੇ ਉੱਪਰ ਚੌਂਕ ਵਾਲਾ ਪੁਲ ਜਿਹੜਾ ਚੜ੍ਹਿਆ ਹੋਣਾ ਵਾ, ਚੜ੍ਹ ਕੇ ਫਿਰ ਆਪਾਂ ਪਿੱਛੇ ਮੁੜ ਆਉਣਾ। ਇੱਥੋਂ ਪੁਲ ਉਤਰ ਕੇ ਪਰੇ ਗੌਰਮੈਂਟ ਸਕੂਲ ਕੋਲੋਂ ਯੂ ਟਰਨ ਲੈ ਕੇ ਪਿੱਛੇ ਮੁੜ ਆਉਣਾ। ਜੇ ਉੱਧਰੋਂ ਨਹੀਂ ਪੁਲ ਚੜ੍ਹਨਾ ਤਾਂ ਗੱਡੀ ਰੇਲਵੇ ਫਾਟਕਾਂ ਦੇ ਕੋਲੇ ਲਾ ਦਿਓ। ਰੇਲਵੇ ਜਿਹੜਾ ਰੇਲਵੇ ਲਾਈਨ ਦੇ ਫਾਟਕ ਜਿਹੜਾ, ਉਹਦੇ ਕੋਲੇ ਗੱਡੀ ਲਾ ਕੇ ਪਰਲੀ ਸਾਈਡ ਹੀ ਰਾਏਕੋਟ ਸਾਈਡ, ਰਾਏਕੋਟ ਰੋਡ ਵਾਲੀ ਸਾਈਡ ਹੀ, ਫਿਰ ਇੱਧਰਲੀ ਸਾਈਡ ਹੀ ਆਪਾਂ ਮੁੜ ਆਓ। ਪੂਰਾ ਵਧੀਆ ਘੈਂਟ ਕੰਮ ਕੀਤਾ ਹੋਇਆ, ਪੂਰਾ ਵਧੀਆ ਵਾ, ਸਫਾਈ ਬਹੁਤ ਵਧੀਆ ਬਾਈ ਦੀ। ਤੇ ਸ਼ੇਰੂ ਵੀ ਕੰਮ ਬਹੁਤ ਵਧੀਆ ਕਰਦਾ ਵਾ, ਸਫਾਈ ਬਹੁਤ ਜ਼ਿਆਦਾ। ਬਾਕੀ ਦੇਖੋ ਸਟਿੱਕਰ ਵਗੈਰਾ ਕਿੰਨੇ ਵਧੀਆ ਲਾਏ ਹੋਏ, ਪੂਰਾ ਵਧੀਆ ਬਾਰਬੀਕਿਊ ਆ ਵੀਰ ਦਾ ਆਪਦਾ ਸਾਰਾ ਸਿਸਟਮ, ਪੂਰਾ ਧਾਮ ਜਾਮ ਪੂਰਾ ਵਧੀਆ ਕੀਤਾ ਹੋਇਆ, ਪੂਰਾ ਵਧੀਆ ਬਣਾਇਆ ਹੋਇਆ ਵਾ। ਤੇ ਤੁਹਾਨੂੰ ਮੋਟਾ ਮੋਟਾ ਦਿਖਾਉਂਦੇ ਆ। ਬਾਕੀ ਅੰਦਰ ਹੀ ਸਾਰਾ ਇਹਦਾ ਵੀਰ ਦਾ ਰਸੋਈ ਖਾਨਾ ਵਾ,
ਹਾਂਜੀ,
ਸਾਰਾ ਕੁਝ ਇੱਥੇ ਅੰਦਰ ਹੀ ਸਾਰਾ ਤਿਆਰ, ਸਾਰਾ ਕੁਝ ਸਾਹਮਣੇ ਤਿਆਰ ਹੁੰਦਾ ਵਾ।
ਆ ਕੋਈ ਨਾ, ਕੋਈ ਆਇਆ ਨਹੀਂ ਆ, ਅੱਧੇ ਘੰਟੇ ਤੱਕ ਆ ਜੀ, ਅੱਧੇ ਘੰਟੇ ਤੱਕ, ਪੌਣੇ ਘੰਟੇ ਤੱਕ
ਤੇ ਅੰਦਰ ਬੈਠਣ ਨੂੰ ਵੀਰ ਦੇ ਬਹੁਤ ਵਧੀਆ ਸਿਸਟਮ ਬਣਿਆ ਹੋਇਆ ਦੇਖਾਂਗੇ।
ਤੇ
ਤੇ ਬਈ ਰਾਹ ਸ਼ੇਰੂ ਆ ਆਪ ਆ ਵੀਰ, ਬਹੁਤ ਟਾਈਮ ਹੋ ਗਿਆ ਵੀਰ ਨੂੰ ਕੰਮ ਕਰਦੇ ਨੇ ਇਹਨੂੰ।
ਕੋਈ ਨਾ। ਕਿੱਥੇ ਹੁਣ ਕੱਲ ਵੀ ਨਹੀਂ ਆਏ,
ਤੁਹਾਨੂੰ ਆਪਾਂ ਥੋੜ੍ਹਾ ਜਿਹਾ ਮੋਟਾ ਮੋਟਾ ਜਿਹਾ ਦਿਖਾਉਂਦੇ ਹਾਂ, ਗੱਲਬਾਤ ਸਾਰੀ ਕਰਕੇ ਦੇਖ ਸਕਦੇ ਹੋ ਤੁਸੀਂ ਵੀਰ ਨਾਲ।
ਕੰਮ ਹੀ ਐ ਸੀ ਬਹੁਤ
ਤੁਸੀਂ ਨੰਬਰ ਉਹਦਾ 9814405100। ਵੀਰ ਹੋਮ ਡਿਲੀਵਰੀ ਵੀ ਕਰਦਾ ਵਾ, ਸਾਰਾ ਕੁਝ ਇੱਥੇ ਸਾਹਮਣੇ ਹੀ ਬਣ ਜਾਂਦਾ ਵਾ। ਇਹ ਨਹੀਂ ਹੈਗਾ ਉਹਲੇ ਬਣਦਾ, ਕੋਈ ਤੜਕਾ ਛੜਕਾ ਜਿਹੜਾ ਲਾਉਣਾ ਵਾ, ਕੋਈ ਖਰਾਬ ਚੀਜ਼ ਦਾ ਨਹੀਂ ਲਾਉਣਾ। 4405100 ਹੋਮ ਡਿਲੀਵਰੀ ਵੀ ਵੀਰ ਕਰਦਾ, ਸਾਰਾ ਕੁਝ ਕਰਦਾ ਵੀਰ, ਆਪ ਹੀ ਸਾਰਾ ਕੁਝ ਬਣਾਉਂਦਾ।
ਹੋ ਗਿਆ। ਮੈਨੂੰ ਤਾਂ ਮੁਲਾਜ਼ਮ ਪੱਕਾ ਹੁੰਦਾ ਹੁੰਦਾ ਨਾ ਕਰਨਾ।
ਤੇ ਸਾਰੀ ਗੱਲਬਾਤ ਆਹ ਵੀਰ ਆ। ਤੇ ਵੀਰ ਕਿੰਨਾ ਕੁ ਟਾਈਮ ਹੋ ਗਿਆ ਤੈਨੂੰ ਵੀਰ ਇਹ ਕੰਮ ਕਰਦੇ ਨੂੰ ਸਾਰਾ ਦਿਨ?
ਮੈਨੂੰ ਵੀਰੇ ਹੋ ਗਿਆ ਵਾ 1.5 ਸਾਲ ਹੋ ਗਿਆ।
1.5 ਸਾਲ ਹੋ ਗਿਆ ਕੰਮ।
ਹਾਂਜੀ ਹਾਂਜੀ।
ਤੇ ਜਾਣੀ ਕਿ ਸ਼ੁਰੂ ਤੋਂ ਲੋਕੇਸ਼ਨ ਤੇਰੀ ਇੱਥੇ ਹੀ ਆ?
ਨਹੀਂ, ਪਹਿਲਾਂ ਇੱਕ ਦੁਕਾਨ ਪਰ ਨਾਲ ਦੀ ਸੀ ਬਸ ਅਸੀਂ ਇਹ, ਹਾਂ, ਦੀਵਾਲੀ ਤੋਂ ਪਹਿਲਾਂ ਆਪਾਂ ਲਈ ਆ ਤੇ ਪਹਿਲਾਂ ਆਹ ਦੁਕਾਨ ਸੀ ਪਹਿਲਾਂ ਆਪਾਂ, ਯਾਨੀ ਕਿ ਇੱਕ ਦੁਕਾਨ ਛੱਡ ਕੇ ਸੀ ਨਾਲ ਦੀ।
ਅੱਛਾ, ਪਰੇ ਹੁੰਦੀ ਸੀ ਪਹਿਲਾਂ, ਉਸ ਨਾਲ ਦੇ ਨਾਲ ਇੱਧਰ ਹੀ ਹੁੰਦੇ ਸੀ।
ਹਾਂ, ਉੱਥੇ ਫਿਟਿੰਗ ਵਾਲਾ ਕੰਮ ਹੈ ਨਹੀਂ, ਛੋਟੀ ਦੁਕਾਨ ਸੀ ਉਹ, 10 ਬਾਈ 10 ਦੀ ਸੀ ਉਹ।
ਅੱਛਾ, ਠੀਕ ਆ।
ਹਾਂਜੀ।
ਸਾਰੇ ਸਾਰਾ ਕੁਝ ਨਾਲ ਜਿਹੜਾ ਕਰੀ ਜਾਂਦਾ, ਕਿਉਂਕਿ ਥੋੜ੍ਹਾ ਚੇਂਜ ਕੀਤਾ ਵਾ। ਤੇ ਬਾਕੀ ਆਇਆ ਵੀ ਜਿਹੜੇ ਖਾਣ ਪੀਣ ਦੇ ਸ਼ੌਕੀਨ ਆ, ਵੀਰ ਕੋਲ ਜ਼ਰੂਰ ਆ ਕੇ ਜਾਇਓ, ਇੱਕ ਵਾਰ ਸਵਾਦ ਜ਼ਰੂਰ ਦੇਖ ਕੇ ਜਾਇਓ ਵੀਰ ਦਾ। ਤੇ ਤੁਸੀਂ ਆ ਜਾ ਦੂਰੀ ਵਾਰ ਵੀਰ ਕੋਲ, ਤੁਸੀਂ ਆ ਜਾ ਵੀ ਤੁਸੀਂ ਸਾਰਾ ਖਾਣ ਪੀਣ ਆਓਗੇ।
ਮੰਗਲਵਾਰ ਵੀਰਵਾਰ ਛੱਡ ਕੇ ਬੱਕਰਾ ਪੱਕਾ।
ਪੱਕ ਬੋਲਦੇ ਮਾੜਾ ਜਿਹਾ, ਮੰਗਲਵਾਰ ਤੇ
ਮੰਗਲਵਾਰ ਵੀਰਵਾਰ ਛੱਡ ਕੇ ਬੱਕਰਾ ਡੇਲੀ ਹੁੰਦਾ ਵਾ ਤੇ ਹਾਂ, ਪੋਟਾ ਕਲੇਜੀ ਹੁੰਦਾ ਵਾ ਤੇ ਬੱਕਰਾ ਦਾ ਪੱਕਾ ਹੀ ਆ ਮੰਗਲਵਾਰ ਵੀਰਵਾਰ ਛੱਡ ਕੇ, ਵੀਰਵਾਰ ਛੁੱਟੀ ਆ।
ਬੱਕਰਾ ਡੇਲੀ ਹੁੰਦਾ। ਠੀਕ ਆ, ਵੀਰਵਾਰ ਛੁੱਟੀ ਆ।
ਹਾਂਜੀ ਹਾਂਜੀ।
ਠੀਕ ਆ। ਤੇ ਬਾਕੀ ਦੀ ਆਇਆ ਵੀ ਤੁਹਾਨੂੰ ਬੁੱਕ ਫੁੱਲ ਡਿਟੇਲ ਤੁਹਾਨੂੰ ਆਪਾਂ ਤੁਹਾਨੂੰ ਨਾਲ ਜਿਹੜਾ ਤੁਹਾਨੂੰ ਜਲਦੀ ਤੋਂ ਜਲਦੀ ਤੁਹਾਨੂੰ ਦੇਖਣ ਨੂੰ ਮਿਲ ਪੈ ਜੂਗੀ ਚੈਨਲ ਦੇ ਉੱਤੇ।
ਬਾਕੀ ਸਫਾਈ ਦੀ ਗੱਲਬਾਤ ਕਰੀਏ, ਸਫਾਈ ਫੁੱਲ ਆ। ਤੇ ਬਾਕੀ ਐ ਵੀ ਸਾਰਾ ਕੁਝ ਵੀਰ ਆਪਦੇ ਹੱਥੀਂ ਆਪ ਹੀ ਬਣਾਉਂਦਾ ਵਾ, ਜਾਣੀ ਕਿ ਸਾਰਾ ਕੁਝ ਤਾਜ਼ਾ ਵਰਤਦਾ ਵਾ। ਇਹ ਨਹੀਂ ਹੈਗਾ ਵੀ ਪਿਆਜ਼ ਟਮਾਟਰ ਜਿਹੜੇ ਵਰਤਨੇ ਆ ਜਾਂ ਹੋਰ ਚੀਜ਼ ਵਰਤਣੀ ਆ ਬਈ ਤੜਕੇ ਵਾਲੀ ਚੀਜ਼ ਵਰਤਣੀ ਵੀ 4 ਦਿਨ ਪੁਰਾਣੀ ਵਰਤਣਾ, ਬਿਲਕੁਲ ਨਹੀਂ, ਬਿਲਕੁਲ ਫਰੈਸ਼ ਵਰਤਦਾ ਵਾ। ਕੋਲੇ ਹੀ ਇਹਦੇ ਚ ਰਸੋਈ ਖਾਨਾ ਸਾਰਾ ਕੁਝ ਅੰਦਰ ਹੀ ਆ, ਸਾਰਾ ਕੁਝ ਜਿਹੜਾ ਬਣਦਾ ਤਾਂ ਸਾਰਾ ਕੁਝ ਅੰਦਰ ਹੀ ਬਣਾਉਂਦਾ। ਇਹ ਆ ਜੀ ਸ਼ੇਰੂ ਚਿਕਨ ਵਾਲਾ, ਕੋਲੀ ਚਰਚ ਤੇ ਇਧਰ ਆਪਾਂ ਗੌਰਮੈਂਟ ਸਕੂਲ ਲੰਘਿਆ ਹੋਣਾ, ਪੁਲ ਚੜ੍ਹਨਾ ਨਹੀਂ ਹੈ, ਉਹਦੇ ਥੱਲੜੀ ਸਾਈਡ ਹੀ ਵੀਰ ਹੋਣਾ ਦਾ ਇੱਥੇ ਆਪਦਾ ਰੈਸਟੋਰੈਂਟ ਆ ਵੀਰ ਦਾ।